ਪਚਵੰਜਾ ਪਰਸੈਂਟ ਦੀ ਸ਼ਰਤ ਰੱਦ ਕਰੋ, ਰੱਦ ਕਰੋ, ਰੱਦ ਕਰੋ। ਸਾਂਝਾ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੁੰਡਾਗਰਦੀ।
ਹਜ਼ਾਰਾਂ ਵੀਡੀਓਜ਼ ਚੈਨਲਾਂ ਤੇ ਪਈਆਂ ਨੇ, ਜਿੱਥੇ ਖੁਦ ਨੇ ਕਿਹਾ ਹੋਇਆ ਕਿ ਤੁਹਾਨੂੰ ਉਮਰ ਹੱਦ ਛੋਟ ਦਿੱਤੀ ਜਾਣੀ ਹੈ, ਤੁਹਾਡੀ ਪਚਵੰਜਾ ਪਰਸੈਂਟ ਵਿੱਚੋਂ ਸਾਨੂੰ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਮੁਰਦਾਬਾਦ, ਮੁਰਦਾਬਾਦ, ਗੁੰਡੇ ਵਾਲੀ ਸਰਕਾਰ ਮੁਰਦਾਬਾਦ।
ਜਿਵੇਂ ਪਸ਼ੂ ਹੁੰਦੇ ਆ, ਪਸ਼ੂਆਂ ਦੇ ਮਾਰ ਮਾਰ ਕੇ ਜਿਵੇਂ
ਬੋਲੋ, ਬੋਲੋ, ਸਾਰੇ ਬੇਰੁਜ਼ਗਾਰ ਸਾਥੀ ਰਾਤ ਹੋ ਗਈ।
ਕੁੜੀਆਂ ਤੇ।
ਸਾਰੇ ਬੇਰੁਜ਼ਗਾਰ ਪੰਜ ਮਿੰਟ ਬਾਅਦ ਜੋ
ਅੱਜ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਅ, ਮੁੱਖ ਮੰਤਰੀ ਪੰਜਾਬ ਦੀ ਕੋਠੀ ਦਾ ਘਿਰਾਓ ਕੀਤਾ ਜਾ ਰਿਹਾ ਸੀ। ਉਹ ਜਿੰਦਾ ਲੈ ਕੇ ਆਏ ਸੀ ਜਿੰਦਾ ਲਾਉਣ ਵਾਸਤੇ, ਕਿਉਂਕਿ ਸਾਡੇ ਬੇਰੁਜ਼ਗਾਰ ਸਾਂਝੇ ਮੋਰਚੇ ਵਿੱਚ ਟੈਟ ਪਾਸ ਬੇਰੁਜ਼ਗਾਰ ਬੀਐਡ ਅਧਿਆਪਕ ਜਿਨ੍ਹਾਂ ਦੀ ਸਾਡੀ ਮੰਗ ਹੈ, ਵੱਡੀ ਗਿਣਤੀ ਦੇ ਵਿੱਚ ਸਾਰੇ ਵਿਸ਼ਿਆਂ ਦੀਆਂ ਪੋਸਟਾਂ ਦਿੱਤੀਆਂ ਜਾਣ, ਆਰਟ ਐਂਡ ਕਰਾਫਟ ਦਾ ਢਾਈ ਸੌ ਪੇਪਰ ਜਿਹੜਾ ਉਮੀਦਵਾਰਾਂ ਦਾ ਪੇਪਰ ਕੰਡਕਟ ਕੀਤਾ ਜਾਵੇ, ਜਿਹੜਾ ਮੈਥ, ਸਾਇੰਸ, ਇੰਗਲਿਸ਼ ਦੀਆਂ ਪੋਸਟਾਂ ਦਿੱਤੀਆਂ ਜਾਣ, ਸਾਰੇ ਸਬਜੈਕਟ ਪਚਵੰਜਾ ਪਰਸੈਂਟ ਦੀ ਜਿਹੜੀ ਸ਼ਰਤ ਹੈ ਬੇਤੁਕੀ ਰੱਦ ਕੀਤੀ ਜਾਵੇ, ਉਮਰ ਹੱਦ ਛੋਟ ਦਿੱਤੀ ਜਾਵੇ, ਨਾਲ ਦੀ ਨਾਲ ਹੈਲਥ ਦੇ ਵਿੱਚ ਮਲਟੀਪਰਪਜ਼ ਹੈਲਥ ਵਰਕਰ ਦੀ ਭਰਤੀ ਕੀਤੀ ਜਾਵੇ, ਉਮਰ ਹੱਦ ਛੋਟ ਦਿੱਤੀ ਜਾਵੇ, ਜਿਹਦੇ ਵਿੱਚ ਪੋਸਟਾਂ ਪਹਿਲਾਂ ਮਨਜ਼ੂਰ ਹੋ ਚੁੱਕੀਆਂ ਨੇ। ਇੱਕ ਹੋਰ ਜਿਹੜੀ ਵੱਡੀ ਗੱਲ ਹੈ, ਪਿਛਲੀ ਸਰਕਾਰ ਨੇ, ਇਸ ਸਰਕਾਰ ਨੇ ਪਿਛਲੇ ਮੌਕੇ ਤੋਂ ਚੱਲਦੀਆਂ ਭਰਤੀਆਂ, ਜਿਵੇਂ ਸੋਸ਼ਲ ਪੀਟੀਆਈ ਦੀ ਭਰਤੀ ਰੱਦ ਕੀਤੀ ਹੈ, ਤਿੰਨ ਸੌ ਤਰਤਾਲੀ ਲੈਕਚਰਰ ਦੀ ਭਰਤੀ ਰੱਦ ਕੀਤੀ ਹੈ, ਗਿਆਰਾਂ ਸੌ ਅਠਵੰਜਾ ਦੀ ਭਰਤੀ ਰੱਦ ਕਰ ਦਿੱਤੀ ਹੈ, ਹੋਰ ਅਨੇਕਾਂ ਤਰ੍ਹਾਂ ਦੀਆਂ। ਇਸੇ ਤਰੀਕੇ ਦੇ ਨਾਲ ਦੋ ਹਜ਼ਾਰ ਗਿਆਰਾਂ ਦੇ ਵਿੱਚ ਹੈਲਥ ਦੇ ਵਿੱਚ ਇੱਕ ਦੋ ਸੌ ਡਰਾਈਵਰ ਭਰਤੀ ਕਰਨ ਦਾ ਇਸ਼ਤਿਹਾਰ ਜਾਰੀ ਹੋਇਆ ਸੀ, ਜਿਨ੍ਹਾਂ ਦੀ ਪ੍ਰੋਵੀਜ਼ਨ ਲਿਸਟ ਜੋ ਦੋ ਹਜ਼ਾਰ ਚੌਦਾਂ ਦੇ ਵਿੱਚ ਪਾ ਦਿੱਤੀ ਗਈ ਸੀ, ਅਜੇ ਤੱਕ ਉਸ ਲਿਸਟ ਨੂੰ ਅੱਗੇ ਨਹੀਂ ਵਧਾਇਆ। ਸਾਡੇ ਪੰਜਾਬ ਦੇ ਬੇਰੁਜ਼ਗਾਰ ਜਿਹੜੇ ਸਾਥੀ ਮੇਰੇ ਨਾਲ ਖੜੇ ਆ, ਤੁਸੀਂ ਦੇਖਦੇ ਹੋ, ਓਵਰ ਏਜ ਹੋ ਚੁੱਕੇ ਨੇ, ਵੱਡੀ ਗਿਣਤੀ ਦੇ ਵਿੱਚ ਉਹ ਆਪਣੀਆਂ ਉਮਰਾਂ ਲੰਘਾ ਚੁੱਕੇ ਆ, ਯੋਗਤਾ ਰੱਖਦੇ ਆ, ਪੇਪਰ ਪਾਸ ਦਾ ਲਿਸਟ ਦੇ ਵਿੱਚ ਨੰਬਰ ਆਇਆ ਹੋਇਆ। ਸਾਡੀ ਹੈਲਥ ਦੇ ਨਾਲ ਸੰਬੰਧਿਤ ਦੋ ਮੰਗਾਂ ਨੇ, ਮਲਟੀਪਰਪਜ਼ ਹੈਲਥ ਵਰਕਰ ਦੀ ਅਤੇ ਡਰਾਈਵਰਾਂ ਦੀ ਜੇ ਲਿਸਟ ਤੁਰੰਤ ਜਲਦੀ ਤੋਂ ਜਲਦੀ ਪਾਈ ਜਾਵੇ, ਵਰਕਰਾਂ ਦੀਆਂ ਪੋਸਟਾਂ ਦਾ ਇਸ਼ਤਿਹਾਰ ਉਮਰ ਹੱਦ ਛੋਟ ਵਿੱਚ ਦੇ ਕੇ ਜਿਹੜਾ ਜਾਰੀ ਕੀਤਾ ਜਾਵੇ। ਦੋ ਸੌ ਸੱਤਰ ਦੇ ਕਰੀਬ ਪੋਸਟਾਂ ਜਿਹੜੀਆਂ ਪ੍ਰਵਾਨ ਹੋ ਚੁੱਕੀਆਂ ਨੇ। ਮੋਰਚੇ ਦੀਆਂ ਸਾਰੀਆਂ ਮੰਗਾਂ ਤੇ ਜੇਕਰ ਪੰਜਾਬ ਸਰਕਾਰ ਨੇ ਜਲਦੀ ਗੌਰ ਨਾ ਕੀਤੀ ਤਾਂ ਜਿਹੜਾ ਜਿੰਦਾ ਵਿਧਾਨ ਸਭਾ ਵਿੱਚ ਲਾਉਣ ਦੀ ਮੁੱਖ ਮੰਤਰੀ ਗੱਲ ਕਰਦਾ, ਉਹਦੀ ਕੋਠੀ ਨੂੰ ਜਿੰਦਾ ਲਾਵਾਂਗੇ। ਅਸੀਂ ਦੱਸਾਂਗੇ ਕਿ ਕੋਠੀਆਂ ਜਿਹਨੇ ਲੋਕਾਂ ਦੇ ਖੂਨ ਪਸੀਨੇ ਤੋਂ ਪਲਦੀਆਂ ਨੇ, ਜਿੱਥੇ ਬੈਠਣ ਵਾਲੇ ਲੋਕ ਪੰਜਾਬ ਦੇ ਬੇਰੁਜ਼ਗਾਰਾਂ, ਪੰਜਾਬ ਦੇ ਲੋਕਾਂ ਦਾ ਖੂਨ ਪੀਂਦੇ ਨੇ, ਉਹਨਾਂ ਕੋਠੀਆਂ ਨੂੰ ਜਿੰਦੇ ਲਾਉਣੇ ਬਣਦੇ ਆ, ਵਿਧਾਨ ਸਭਾ ਨੂੰ ਜਿੰਦੇ ਲਾਉਣੇ ਨਹੀਂ ਬਣਦੇ। ਉੱਥੇ ਡਰਾਮਾ ਕੀਤਾ ਜਾ ਰਿਹਾ, ਖੌਰੂ ਪਾਇਆ ਜਾ ਰਿਹਾ, ਇੱਕ ਤਰ੍ਹਾਂ ਦਾ ਭੰਡਪੁਣਾ ਕੀਤਾ ਜਾ ਰਿਹਾ। ਮੁੱਖ ਮੰਤਰੀ ਪੰਜਾਬ ਵੱਲੋਂ ਜਵੀਆਂ ਮਲੀਆਂ ਜਾ ਰਹੀਆਂ ਨੇ, ਜਦ ਕਿ ਸੱਚਾਈ ਇੱਥੇ ਹੈ, ਪੰਜਾਬ ਦੇ ਬੇਰੁਜ਼ਗਾਰਾਂ ਦੀਆਂ ਪੱਗਾਂ ਲਾਹੀਆਂ ਜਾ ਰਹੀਆਂ ਨੇ ਮੁੱਖ ਮੰਤਰੀ ਕੋਠੀ ਦੀ ਅੱਗੇ ਸੰਗਰੂਰ। ਅੱਜ ਅਸੀਂ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਇਸ ਧਰਨੇ ਦੇ ਵਿੱਚ ਸ਼ਾਮਲ ਹਾਂ। ਤੁਹਾਡੇ ਨਾਲ ਬੇਨਤੀ ਕਿ ਪੰਜਾਬ ਸਰਕਾਰ ਇਹਨਾਂ ਵਿਸ਼ਿਆਂ ਦੀਆਂ, ਵੱਖ-ਵੱਖ ਸਬਜੈਕਟਾਂ ਦੀਆਂ, ਵੱਖ-ਵੱਖ ਕਾਡਰਾਂ ਦੀਆਂ ਪੋਸਟਾਂ ਤੇ ਜਲਦ ਗੌਰ ਕਰੇ ਜੀ।
ਅੱਜ ਮਹਿਲਾ ਦਿਵਸ ਸੀ, ਪਰ ਮਹਿਲਾ ਤੇ ਹੀ ਅਤਿਆਚਾਰ ਹੋਇਆ।
ਇਹ ਕੋਈ ਨਵੀਂ ਗੱਲ ਨਹੀਂ, ਹਰੇਕ ਮਹਿਲਾ ਦਿਵਸ ਤੇ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਇਹੀ ਵਾਪਰਦਾ। ਕੁਝ ਦਿਨ ਪਹਿਲਾਂ ਇੱਕ ਘੁਮੱਕੜ ਜੋੜੀ ਫਰਨਾਂਡੇ ਦੇ ਨਾਲ ਜਿਹੜਾ ਰੇਪ ਹੋਇਆ। ਪੰਜਾਬ ਦੇ ਵਿੱਚ ਹਾਲਾਤ ਇਹ ਹੈ, ਬੀਤੇ ਕੱਲ ਪਟਿਆਲੇ ਦੇ ਵਿੱਚ ਜਿਹੜਾ ਕੁਝ ਘਟਨਾ ਵਾਪਰੀ ਹੈ, ਕੁੜੀ ਨੂੰ ਜਿਹੜਾ ਕਤਲ ਕੀਤਾ ਗਿਆ। ਇੱਥੇ ਵੀ ਇਹ ਪੰਜਾਬ ਸਰਕਾਰ ਦੇ ਇਸ਼ਾਰਿਆਂ ਤੇ ਪੰਜਾਬ ਪੁਲਿਸ ਕਰ ਰਹੀ ਹੈ। ਸਾਡੀਆਂ ਭੈਣਾਂ ਦੇ ਤੁਸੀਂ ਵੇਖਿਆ ਕਿੰਨੇ ਮੇਲ ਮੁਲਾਜ਼ਮਾਂ ਨੇ ਹੁੱਜਾਂ ਮਾਰੀਆਂ ਨੇ, ਉਹਨਾਂ ਦੇ ਕੱਪੜੇ ਪਾੜੇ ਆ, ਸਾਡੀਆਂ ਭੈਣਾਂ ਦੇ ਜੁੱਤੇ ਜੋੜੇ ਜੁੱਤੀਆਂ ਤੋੜੀਆਂ ਗਈਆਂ ਨੇ, ਉਹਨਾਂ ਤੇ ਜ਼ਬਰ ਕੀਤਾ। ਇਹ ਮਹਿਲਾ ਦਾ ਮਹਿਲਾ ਵਾਲਾ ਪੰਜਾਬ ਦੀਆਂ ਮਹਿਲਾਵਾਂ ਤੇ ਤਰਸ ਨਹੀਂ ਕਰਦਾ, ਪੰਜਾਬ ਦੀਆਂ ਮਹਿਲਾਵਾਂ ਤੇ ਜਿਹੜਾ ਅਤਿਆਚਾਰ ਕਰਦਾ। ਅੱਜ ਸੰਗਰੂਰ ਅੱਠ ਮਾਰਚ ਨੂੰ ਮਹਿਲਾ ਦਿਵਸ ਦੇ ਮੌਕੇ ਤੇ ਪੰਜਾਬ ਦੀਆਂ ਬੇਰੁਜ਼ਗਾਰ ਭੈਣਾਂ ਤੇ ਮਹਿਲਾਵਾਂ ਤੇ ਭਿਆਨਕ ਜਿਹੜਾ ਜ਼ਬਰ ਕੀਤਾ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ, ਪੰਜਾਬ ਦੇ ਸਰਕਾਰ ਦੇ ਹੁਕਮਾਂ ਦੇ ਅ, ਅਨੁਸਾਰ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹੈ ਹਰਜਿੰਦਰ ਸਿੰਘ ਝੁਨੀਰ, ਸੂਬਾ ਆਗੂ ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ।
ਕੀ ਕਹਿਣਾ ਚਾਹੋਗੇ ਜੋ ਅੱਜ ਮੁੱਖ ਮੰਤਰੀ ਦੀ ਰਿਹਾਇਸ਼ ਅੱਗੇ ਪ੍ਰਦਰਸ਼ਨ ਕਰ ਰਹੇ ਹੋ ਤੇ ਲਾਠੀਆਂ ਖਾਧੀਆਂ?
ਇਹ ਜੀ ਹਰ ਵਾਰ ਹੀ ਹੁੰਦਾ ਹੈ, ਜਦੋਂ ਵੀ ਇੱਥੇ ਆਇਆ ਜਾਂਦਾ ਹੈ ਭਾਰੀ ਲਾਠੀ ਚਾਰਜ ਕੀਤਾ ਜਾਂਦਾ, ਕਦੇ ਮਾਈਲਡ ਲਾਠੀ ਚਾਰਜ ਕੀਤਾ ਜਾਂਦਾ, ਕਦੇ ਹੁੱਜਾਂ ਮਾਰੀਆਂ ਜਾਂਦੀਆਂ ਨੇ ਔਰ ਐਂਡ ਦੇ ਵਿੱਚ ਇੱਕ ਲੈਟਰ ਦੇ ਦਿੱਤਾ ਜਾਂਦਾ, ਕਹਿੰਦੇ ਜਾਓ ਜਾ ਕੇ ਸੈਕਟਰੀਏਟ ਮੰਗ ਪੀਐਮ ਹਾਊਸ ਮੀਟਿੰਗ ਕਰ ਲਓ। ਉੱਥੇ ਨਵਰਾਜ ਬਰਾੜ ਬੈਠਾ ਹੁੰਦਾ ਡਿਪਟੀ ਸੈਕਟਰੀ, ਨਾ ਉਹ ਕਿਸੇ ਦੀ ਸੁਣਦਾ, ਨਾ ਉਹਦੀ ਕੋਈ ਸੁਣਦਾ ਗਾ। ਉਹਦੇ ਨਾਲ ਸੈਕਟਰੀ ਟੂ ਐਜੂਕੇਸ਼ਨ ਇਹਦੀ ਮੀਟਿੰਗ ਅਟੈਚ ਹੁੰਦੀ ਹੈ ਨਾਲ, ਲੇਕਿਨ ਉਹ ਉਹਦੇ ਕਹਿਣ ਤੇ ਕੋਈ ਸਿੱਖਿਆ ਵਿਭਾਗ ਜੋ ਪੀਐਨ ਵੀ ਨਹੀਂ ਆਉਂਦਾ। ਅਸੀਂ ਪਿੱਛੇ ਪਿਛਲੇ ਦਿਨ ਹੀ ਉੱਥੇ ਮੀਟਿੰਗ ਕਰਨ ਗਏ ਸੀ, ਪੰਜ ਜਥੇਬੰਦੀਆਂ ਦੇ ਘੱਟੋ ਘੱਟ ਪੱਚੀ ਆਗੂ ਉੱਥੇ ਗਏ ਸੀਗੇ, ਲੇਕਿਨ ਕੋਈ ਮੀਟਿੰਗ ਨਹੀਂ ਹੋਈ ਹੈਗੀ, ਬੇਰੰਗ ਰਾਤ ਦੇਰ ਰਾਤ ਪਰਤੇ ਨੇ।
ਕੀ ਲੱਗਦਾ ਅੱਗੇ ਵਧ ਰਹੇ ਤੇ ਡਾਂਗਾ ਬਰਸਾ ਦਿੰਦੇ ਨੇ ਪ੍ਰਸ਼ਾਸਨ ਵਾਲੇ, ਪਰ ਡਿਪਟੀ ਕਮਿਸ਼ਨਰ ਸੰਗਰੂਰ ਵੱਲੋਂ ਪਿਛਲੀ ਵਾਰ ਲੈਟਰ ਦਿੱਤਾ ਗਿਆ ਤੇ ਉੱਥੋਂ ਬੇਰੰਗ ਮੋੜ ਦਿੰਦੇ ਹੋ, ਮੋੜ ਦਿੱਤਾ ਜਾਂਦਾ ਤੁਹਾਨੂੰ, ਤੇ ਇਹਦਾ ਮਤਲਬ ਡਿਪਟੀ ਕਮਿਸ਼ਨਰ ਨੂੰ ਵੀ ਨਹੀਂ ਕੋਈ ਪੁੱਛਦਾ।
ਡਿਪਟੀ ਕਮਿਸ਼ਨਰ ਨੂੰ ਸਾਰੀ ਇਹਨਾਂ ਦੀ ਮਿਲੀ ਭੁਗਤ ਹੈ, ਕਿਉਂਕਿ ਵੋਟਾਂ ਨੇੜੇ ਨੇ, ਇਹ ਚਾਹੁੰਦੇ ਨੇ ਵੀ ਕਿਸੇ ਨਾ ਕਿਸੇ ਹਿਸਾਬ ਨਾਲ ਟਾਈਮ ਟਪਾਈਏ। ਇੱਧਰੋਂ ਚਿੱਠੀ ਲਿਖ ਕੇ ਪਾ ਦਿੰਦੇ ਨੇ ਤੇ ਉੱਧਰ ਜਦੋਂ ਬੇਰੁਜ਼ਗਾਰ ਜਾਂਦੇ ਨੇ, ਕਿਉਂਕਿ ਖਰਚਾ ਤਾਂ ਉਹਨਾਂ ਦਾ ਹੋਣਾਗਾ, ਉਹ ਉੱਥੋਂ ਬੇਰੰਗ ਪਰਤਦੇ ਨੇ। ਤੇ ਪਿਛਲੇ ਸਮਿਆਂ 'ਚ ਇੱਕ ਵਾਰੀ ਇਹ ਵੀ ਅਸੀਂ ਸਾਡੇ ਨਾਲ ਕਾਂਗਰਸੀ ਸਰਕਾਰ 'ਚ ਵੀ ਹੁੰਦਾ ਰਿਹਾ ਹੈਗਾ ਕਿ ਇੱਥੋਂ ਚਿੱਠੀ ਦੇ ਦਿੰਦੇ ਸੀਗੇ, ਉੱਥੇ ਕੋਈ ਕਰਦਾ ਨਹੀਂ ਸੀ। ਫਿਰ ਅਸੀਂ ਇਹ ਮੰਗ ਰੱਖੀ ਕਿ ਅਸੀਂ ਪੱਚੀ ਜਾਣੇ ਇੱਥੋਂ ਕਿਉਂ ਮੀਟਿੰਗ ਕਰਨ ਜਾਂਦੇ ਹਾਂ ਚੰਡੀਗੜ੍ਹ, ਇਹ ਸੀਐਮ ਹਾਊਸ ਹੈ, ਇਹ ਸੀਐਮ ਦਾ ਡਿਸਟ੍ਰਿਕਟ ਹੈ, ਸ਼ਹਿਰ ਹੈ, ਕਿਉਂ ਨਾ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਵਿੱਚ ਜਿਹੜੇ ਅਫਸਰ ਬੁਲਾ ਕੇ ਸਾਰੀਆਂ ਮੀਟਿੰਗਾਂ ਉੱਥੇ ਕੀਤੀਆਂ ਜਾਣ। ਤੇ ਉਹ ਥੋੜ੍ਹਾ ਸਾਡਾ ਕਾਮਯਾਬ ਰਿਹਾਗਾ। ਉਸ ਤੋਂ ਬਾਅਦ ਅਸੀਂ ਭਰਤੀਆਂ ਵੀ ਕਢਾਈਆਂ, ਉਹ ਭਰਤੀਆਂ ਦੇ ਵਿੱਚੋਂ ਜਿਹੜੀਆਂ ਹੁਣ ਭਗਵੰਤ ਮਾਨ ਕਹਿੰਦਾ ਕਿ ਮੈਂ ਰੁਜ਼ਗਾਰ ਦਿੱਤਾ, ਇੰਨਿਆਂ ਨੂੰ ਰੁਜ਼ਗਾਰ ਦਿੱਤਾ, ਇਹਦੋਂ ਕਾਂਗਰਸ ਦੀਆਂ ਦਿੱਤੀਆਂ ਹੋਈਆਂ ਭਰਤੀਆਂ ਪੂਰੀਆਂ ਨਹੀਂ ਹੋਈਆਂ ਹਾਲੇ ਤਾਈਂ। ਇੱਕ ਸੌ ਅਠਾਹਠ ਡੀਪੀ ਦੀ ਭਰਤੀ ਅਧੂਰੀ ਹੈ, ਢਾਈ ਸੌ ਆਰਟ ਐਂਡ ਕਰਾਫਟ ਟੀਚਰਾਂ ਦੀ ਭਰਤੀ ਜਿਹੜੀ ਪਿਛਲੀ ਸਰਕਾਰ ਕੱਢ ਕੇ ਗਈ ਸੀ, ਇਹਨਾਂ ਨੇ ਹਜੇ ਤੱਕ ਪੇਪਰ ਤੱਕ ਨਹੀਂ ਲਿਆ। ਤਿੰਨ ਸੌ ਤਰਤਾਲੀ ਭਰਤੀ ਲੈਕਚਰਰ ਦੀ ਇਸ ਸਰਕਾਰ ਨੇ ਪਿਛਲੀ ਸਰਕਾਰ ਦੀ ਰੱਦ ਕਰਤੀ, ਇਹ ਕਹਿ ਕੇ ਕਿ ਵਾਧਾ ਕਰਾਂਗੇ, ਲੇਕਿਨ ਵਾਧਾ ਨਹੀਂ ਕਰਨਾ ਹੈਗਾ। ਗਾਹਾਂ ਵਿਧਾਨ ਸਭਾ ਚੋਣਾਂ ਵਾਸਤੇ ਇੱਕ ਮੈਦਾਨ ਬਣਾ ਰਹੇ ਨੇ ਕਿ ਅਸੀਂ ਕਹੀਏ ਕਿ ਅਸੀਂ ਕੋਈ ਕਹਿੰਦੇ ਹੋ ਜਾਈਏ ਕਿ ਅਸੀਂ ਕੋਈ ਇੱਕ ਅੱਧੀ ਭਰਤੀ ਵੀ ਕੀਤੀ ਹੈ। ਇਹਨਾਂ ਨੇ ਪਚਵੰਜਾ ਪਰਸੈਂਟ ਦੀ ਸ਼ਰਤ ਲਾ ਰੱਖੀ ਹੈ ਗ੍ਰੈਜੂਏਸ਼ਨ ਦੇ ਵਿੱਚ, ਪੰਜਾਹ ਪਰਸੈਂਟ ਜਨਰਲ ਦੇ ਔਰ ਪੰਤਾਲੀ ਪਰਸੈਂਟ ਰਿਜ਼ਰਵ ਕੈਟਾਗਰੀਆਂ ਦੇ ਚਾਹੀਦੇ ਨੇ। ਦੇਖੋ, ਕੋਰਸ ਕਰਾਉਣ ਵੇਲੇ ਹੋਰ ਯੋਗਤਾ ਗਈ, ਲੇਕਿਨ ਜਦੋਂ ਨੌਕਰੀ ਦੇਣੀ ਹੁੰਦੀ ਹੈ ਉਦੋਂ ਕਹਿੰਦੇ ਨੇ ਤੁਸੀਂ ਯੋਗ ਨਹੀਂ ਹੈਗੇ। ਇਸ ਤਰ੍ਹਾਂ ਦਾ ਧੱਕਾ ਜਿਹੜਾ ਪਿਛਲੀ ਸਰਕਾਰ ਵੀ ਕਰਦੀ ਰਹੀ ਹੈ, ਇਹ ਜਿਹੜਾ ਆਮ ਕਹਾਉਣ ਵਾਲਾ ਉਹ ਵੀ ਕਰਦਾ ਹੈਗਾ। ਪਹਿਲਾਂ ਵੀ ਛਿੱਤਰ ਖਾਂਦੇ ਸੀ ਲੋਕ ਤੇ ਅੱਜ ਵੀ ਉਵੇਂ ਜਿਵੇਂ ਉੱਥੇ ਖਾਈ ਜਾਂਦੇ ਆ। ਜਿਹੜਾ ਭਗਵੰਤ ਮਾਨ ਕਹਿੰਦਾ ਸੀ ਵਿਧਾਨ ਸਭਾ ਨੂੰ।
ਝੂਠੀ ਕੈਬਨਿਟ ਹਾਏ ਹਾਏ। ਸਿੱਖਿਆ ਮੰਤਰੀ ਬੇਰੁਜ਼ਗਾਰਾਂ ਦੇ ਕੀਤੇ ਵਾਅਦੇ ਕੀਤੇ ਵਾਅਦੇ ਪੂਰੇ ਕਰੋ। ਸਾਡਾ ਏਕਾ ਜਦੋਂ ਝੂਠੀ ਕੈਬਨਿਟ ਹਾਏ ਹਾਏ ਹਾਏ। ਮਾਸਟਰ ਕੇਡਰ ਲਈ ਪਚਵੰਜਾ ਪਰਸੈਂਟ ਦੀ ਸ਼ਰਤ ਰੱਦ, ਬੇਰੁਜ਼ਗਾਰਾਂ ਨਾਲ ਕੀਤੇ ਵਾਅਦੇ ਪੂਰੇ ਕਰੋ। ਜਿੰਦਾਬਾਦ, ਲੋਕਾਂ ਦਾ ਬੇਰੁਜ਼ਗਾਰਾਂ ਦੇ ਕੀਤੇ ਵਾਅਦੇ ਪੂਰੇ ਕਰੋ। ਜਾਰੀ ਕਰੋ, ਸਿੱਖਿਆ ਵਿਭਾਗ ਨੂੰ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਜਿੰਦਾਬਾਦ, ਰੁਜ਼ਗਾਰ ਨਹੀਂ ਦਿੰਦੇ ਹਾਏ, ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੇਰੁਜ਼ਗਾਰਾਂ ਕੀਤੇ ਵਾਅਦੇ ਪੂਰੇ ਕਰੋ।
ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਜਿਹੜੇ ਜਿਹੜੇ ਸਾਥੀ ਇਸ ਧਰਨੇ ਦੇ ਦਾ ਪ੍ਰਦਰਸ਼ਨ ਸਾਰਿਆਂ ਨੂੰ ਬੇਨਤੀ ਹੈ, ਇੱਕ ਵਾਰੀ ਸਾਰੇ ਸਾਥੀ।
ਚੱਲਾਂਗੇ, ਬਕਾਇਦਾ ਚੱਲਾਂਗੇ।
ਇਹ ਕਰ ਕੀ ਰਿਹਾ? ਪੰਜ ਮਿੰਟ ਵਾਸਤੇ ਰੁਕ ਜਾਓ, ਪੰਜ ਮਿੰਟਾਂ ਬਾਅਦ ਆਪਾਂ ਫਿਰ ਕਰਦੇ ਹਾਂ। ਭੈਣਾਂ ਨੂੰ ਵੇਟ ਨਹੀਂ ਕਰਨਾ।
ਉਹ ਕੁੜੀ ਨੂੰ ਡੰਡਾ ਮਾਰ ਕੇ ਗਈ ਆ ਕੇ।
ਭੈਣਾਂ ਮੇਰੀ ਗੱਲ ਸੁਣ ਲਓ, ਜਿਹੜੇ ਆਪਣੇ
ਪੈਸੇ।
ਸਿੱਖਿਆ ਮੰਤਰੀ ਮੁਰਦਾਬਾਦ, ਸਾਡੀ ਭਰਤੀ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਪਚਵੰਜਾ ਪਰਸੈਂਟ ਦੀ ਸ਼ਰਤ ਰੱਦ ਕਰੋ, ਰੱਦ ਕਰੋ, ਰੱਦ ਕਰੋ। ਸਾਂਝਾ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਆ ਸਾਡੀ ਚਿੱਠੀ ਨਹੀਂ ਮੰਨਿਆ। ਉਹਨਾਂ ਨੇ ਕਿਹਾ ਕਿ ਸਾਡੇ ਕੋਲੇ ਤੁਹਾਡਾ ਕੋਈ ਨੋਟੀਫਿਕੇਸ਼ਨ ਨਹੀਂ, ਸਾਡੇ ਕੋਲੇ ਜਿਹੜੀ ਲਿਸਟ ਆਈ ਹੈ ਉਹ ਸੈਕਟਰੀਏਟ ਮੀਟਿੰਗਾਂ ਵਾਸਤੇ ਆਈ ਹੋਈ ਹੈ, ਉਸ ਲਿਸਟ ਦੇ ਨਾਮ ਸ਼ਾਮਲ ਨਹੀਂ ਸੀ। ਅਸੀਂ ਇਹ ਗੱਲ ਸਮਝਦੇ ਹਾਂ ਕਿ ਇਸ ਗੱਲ ਨੂੰ ਤੁਸੀਂ ਕਨਫਰਮ ਨਹੀਂ ਕੀਤਾ ਜਾਂ ਸੰਗਰੂਰ ਪ੍ਰਸ਼ਾਸਨ ਦੀ ਆ ਸੀਐਮ ਦਫ਼ਤਰ ਦੇ ਵਿੱਚ ਕੋਈ ਤਾਲਮੇਲ ਨਹੀਂ, ਤਾਂ ਮੈਂ ਦੁਬਾਰਾ ਫਿਰ ਅਨਾਉਂਸ ਕਰ ਦਿਆਂ ਕਿ ਅਸੀਂ ਇਸ ਮੁੱਖ ਮੰਤਰੀ ਦੀਆਂ ਹਜ਼ਾਰਾਂ ਵੀਡੀਓਜ਼ ਚੈਨਲਾਂ ਤੇ ਪਈਆਂ ਨੇ, ਜਿੱਥੇ ਖੁਦ ਨੇ ਕਿਹਾ ਹੋਇਆ ਕਿ ਤੁਹਾਨੂੰ ਉਮਰਾਂ ਛੋਟ ਦਿੱਤੀ ਜਾਣੀ ਹੈ, ਤੁਹਾਡੀ ਪਚਵੰਜਾ ਪਰਸੈਂਟ ਵਿੱਚੋਂ ਸਗੋਂ ਆਪਣੀ ਕੋਠੀ ਅੱਗੇ ਆਏ ਬੇਰੁਜ਼ਗਾਰ ਦੀ ਕੋਠੀ ਹੈ ਜਿਹੜੀ ਸਾਡੇ ਖੂਨ ਪਸੀਨੇ ਤੇ ਪਲਦੀ ਹੈ, ਸਾਡੇ ਦਿੱਤੇ ਟੈਕਸਾਂ ਤੇ ਇੱਥੋਂ ਦਾ ਮੁੱਖ ਮੰਤਰੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਬੇਰੁਜ਼ਗਾਰਾਂ ਦਾ ਏਕਾ ਜਿੰਦਾਬਾਦ। ਆ ਸਾਥੀ ਗੱਲ ਨਹੀਂ ਸੁਣਦੇ, ਹਾਏ ਹਾਏ, ਮੰਗਾਂ ਨਹੀਂ ਮੰਨਦੇ, ਹਾਏ ਹਾਏ। ਜੇ ਹਮਸੇ ਟਕਰਾਏਗਾ ਝੰਡਾ ਨਜਾ, ਹਾਏ ਹਾਏ। ਸਾਥੀ ਅੱਗੇ ਵਧੋ, ਅੱਗੇ ਵਧੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਮੁਰਦਾਬਾਦ, ਮੁਰਦਾਬਾਦ। ਸਾਥੀ ਅੱਗੇ ਵਧੋ, ਅੱਗੇ ਵਧੋ। ਪੰਜਾਬ ਸਰਕਾਰ ਸਭ ਮਰ ਗਏ, ਹਾਏ ਹਾਏ। ਸਾਂਸੀ ਮਰ ਗਿਆ, ਹਾਏ ਹਾਏ। ਮੁਰਦਾਬਾਦ, ਗੁੰਡੇ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਪ੍ਰਸ਼ਾਸਨ ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਸਾਥੀਓ, ਬਾਹਰ ਪੰਜ ਮਿੰਟ।
ਜਿਵੇਂ ਪਸ਼ੂ ਹੁੰਦੇ ਆ, ਪਸ਼ੂਆਂ ਦੇ ਮਾਰ ਮਾਰ ਕੇ ਜਿਵੇਂ ਡੰਡੇ ਤੋੜੇ
ਬੋਲੋ ਬੋਲੋ, ਸਾਰੇ ਬੇਰੁਜ਼ਗਾਰ ਸਾਥੀ ਰਾਤ ਹੋ ਰਹੀ ਸਾਰੇ ਬੇਰੁਜ਼ਗਾਰ ਪੰਜ ਮਿੰਟ ਬਾਅਦ ਜਾਓ।
ਕੁੜੀਆਂ ਤੇ।